ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਆਪਾਂ ਆਹ ਵਾਲਾ ਡਿਜ਼ਾਈਨ ਬਣਾਇਆ ਸੀ। ਇੱਕ ਇੱਕ ਕੁੰਡੇ ਦਾ ਡਿਜ਼ਾਈਨ ਹੈ ਜੀ। ਜਿੰਨੇ ਵੀ ਆਪਾਂ ਕੁੰਡੇ ਪਾਉਣੇ ਆਪਣੇ ਕੋਟੀ ਸਵੈਟਰ ਦੇ, ਓਨੇ ਕੁੰਡੇ ਪਾ ਕੇ ਆਪਾਂ ਇੱਕ ਇੱਕ ਕੁੰਡੇ ਤੇ ਡਿਜ਼ਾਈਨ ਬਣੂਗਾ ਜੀ। ਕੁੰਡੇ ਪਾ ਕੇ ਆਪਾਂ ਬਾਰਡਰ ਬਣਾ ਕੇ ਉੱਪਰ ਆਪਾਂ ਡਿਜ਼ਾਈਨ ਸਟਾਰਟ ਕਰ ਸਕਦੇ ਹਾਂ। ਚਾਰ ਸਲਾਈਆਂ ਦਾ ਡਿਜ਼ਾਈਨ ਹੈ, ਇੱਕ ਇੱਕ ਕੁੰਡੇ ਦਾ ਡਿਜ਼ਾਈਨ ਹੈ। ਤੇ ਮੈਂ ਬਣਾਇਆ ਸੀ, ਮੈਂ ਇਸੇ ਤੇ ਬਣਾਉਣਾ ਦੱਸ ਦਿੰਦੀ ਹਾਂ। ਫਸਟ ਸਿਲਾਈ ਹੋਊ ਡਿਜ਼ਾਈਨ ਦੀ। ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਇਹ ਜਿਹੜਾ ਮੈਂ ਡਿਜ਼ਾਈਨ ਪਾਇਆ ਸੀ, ਇੱਥੋਂ ਚੌਥੀ ਸਿਲਾਈ ਹੈ ਲਾਸਟ ਵਾਲੀ ਇਸ ਵਾਲੇ ਡਿਜ਼ਾਈਨ ਦੀ। ਅੱਗੇ ਮੈਂ ਤੁਹਾਨੂੰ ਦੱਸਦੀ ਹਾਂ, ਡਿਜ਼ਾਈਨ ਸਟਾਰਟ ਹੁੰਦਾ ਇਹ। ਆਪਾਂ ਪੂਰੀ ਸਿਲਾਈ ਪਾ ਲਈ ਉਲਟੀ, ਸਿੱਧੀ, ਸੌਰੀ, ਸਿੱਧੇ ਪਾਸੇ ਸਿੱਧੀ ਸਿਲਾਈ ਸਾਰੀ ਪਾ ਲਈ ਹੈ। ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਤੋਂ ਇਹ ਡਿਜ਼ਾਈਨ ਬਣਦਾ ਹੈ। ਡਿਜ਼ਾਈਨ ਦੇਖੋ ਜੀ, ਬੱਚਿਆਂ ਦੇ ਕੋਟੀ, ਸਵੈਟਰ, ਜੈਕਟ ਕਿਸੇ 'ਚ ਵੀ ਪਾਓ, ਪ੍ਰੋਜੈਕਟ 'ਚ ਬਹੁਤ ਸੋਹਣਾ ਬਣ ਕੇ ਆਉਂਦਾ। ਜਾਂ ਉੱਚੀਆਂ ਉੱਚੀਆਂ ਵੱਟਾਂ ਜਿਹੀਆਂ ਬਣਦੀਆਂ। ਤੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਵੇਂ ਬਣਦੀਆਂ। ਆਹ ਵਾਲਾ ਕੁੰਡਾ ਧਾਰਾਂਗੇ, ਧਾਗਾ ਪਿੱਛੇ ਕਰਾਂਗੇ। ਆਹ ਵਾਲਾ ਕੁੰਡਾ ਜਿਹੜਾ ਇਸ 'ਤੇ ਡਿਜ਼ਾਈਨ ਬਣੂਗਾ, ਇਸ 'ਤੇ ਨਹੀਂ ਬਣੂਗਾ ਇਹ। ਜਦੋਂ ਆਪਾਂ ਉਲਟੀ ਸਿਲਾਈ, ਸਿੱਧੀ ਸਿਲਾਈ ਬਣਾ ਲਈ, ਤਾਂ ਉਲਟੇ ਪਾਸੇ ਜਾ ਕੇ ਉਲਟੀ ਸਿਲਾਈ ਜਦੋਂ ਪਾਉਣੀ ਆਪਾਂ ਪੰਜਵੀਂ ਸਿਲਾਈ, ਤਾਂ ਹੁਣ ਇੱਥੋਂ ਕਰਕੇ ਆਪਾਂ ਸਿਲਾਈ ਪਾਵਾਂਗੇ, ਉਲਟਾ ਕੁੰਡਾ ਬਣਾ ਲਾਂਗੇ ਸਿੱਧੇ ਪਾਸੇ, ਇੱਧਰਲੇ ਪਾਸੇ ਸਿੱਧਾ ਹੋ ਗਿਆ ਉਲਟੇ ਪਾਸੇ। ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ, ਫਿਰ ਧਾਗਾ ਪਿੱਛੇ ਕਰਾਂਗੇ।
ਇੱਥੋਂ ਇਸ ਤਰ੍ਹਾਂ ਨਹੀਂ ਬਣਾਵਾਂਗੇ, ਇੱਥੋਂ ਦੀ ਪਾਵਾਂਗੇ ਸਿਲਾਈ, ਤਾਂ ਕੁੰਡਾ ਸਿੱਧਾ ਬਣਾ ਲਾਂਗੇ, ਇੱਕ ਕੁੰਡਾ ਉਲਟਾ, ਉਲਟੀ ਸਾਈਡ ਹੈ ਜੀ। ਫਿਰ ਤੋਂ ਡਿਜ਼ਾਈਨ ਵਾਲਾ ਕੁੰਡਾ ਬਣਾਵਾਂਗੇ, ਸਿੱਧਾ ਬਣਾ ਲਾਂਗੇ ਕੁੰਡਾ, ਇੱਕ ਕੁੰਡਾ ਇਸ ਤਰ੍ਹਾਂ ਜਿਵੇਂ ਆਪਾਂ ਸਿੰਪਲ ਬਣਾਉਣੇ ਆ ਉਸ ਤਰ੍ਹਾਂ ਉਲਟਾ ਬਣਾ ਲਾਂਗੇ। ਫਿਰ ਤੋਂ ਧਾਗਾ ਪਿੱਛੇ ਕਰਾਂਗੇ। ਇੱਥੇ ਧਿਆਨ ਨਾਲ ਦੇਖਣਾ ਜੀ, ਆਹ ਕੁੰਡਾ ਛੱਡ ਕੇ ਇਹ ਨੀਚਿਓਂ ਦੀ ਸਿਲਾਈ ਪਾਉਣੀ ਆ, ਤਾਂ ਸਿੱਧਾ ਕੁੰਡਾ ਬਣਾ ਲਾਂਗੇ। ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਉਲਟਾ ਬਣਾ ਲਾਂਗੇ। ਹੋਰ ਜੀ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਨਵੇਂ ਚੈਨਲ 'ਤੇ ਹੈ ਤਾਂ ਉਹ ਦੇਖਣ ਵਾਲੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਆਹ ਲਾਸਟ ਵਾਲੇ ਕੁੰਡੇ 'ਤੇ ਡਿਜ਼ਾਈਨ ਬਣੂਗਾ। ਡਿਜ਼ਾਈਨ ਦਾ ਲਾਸਟ ਕੁੰਡਾ, ਆਹ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ ਐਂਡ ਵਾਲਾ। ਲਓ ਜੀ, ਡਿਜ਼ਾਈਨ ਬਣ ਗਿਆ। ਹੁਣ ਆਪਾਂ ਤਿੰਨ ਸਿਲਾਈਆਂ ਸਿੱਧੀਆਂ ਸਿੱਧੀਆਂ ਬਣਾਉਣੀਆਂ।
ਤਿੰਨ ਸਿਲਾਈਆਂ ਆਪਾਂ ਹੁਣ ਪਾ ਲਈਆਂ। ਆਪਣੀ ਚੌਥੀ ਸਿਲਾਈ ਹੈ, ਡਿਜ਼ਾਈਨ ਵਾਲੀ ਸਿਲਾਈ ਸਨੇ। ਹੁਣ ਸੇਮ ਜਗ੍ਹਾ 'ਤੇ ਫੇਰ ਡਿਜ਼ਾਈਨ ਬਣੂਗਾ। ਇੱਕ ਕੁੰਡਾ ਆਪਾਂ ਸਿੰਪਲ ਜਿਵੇਂ ਬਣਾਉਂਦੇ ਇਸ ਤਰ੍ਹਾਂ ਬਣਾ ਲਵਾਂਗੇ। ਜਿਹੜੇ 'ਤੇ ਡਿਜ਼ਾਈਨ ਬਣਨਾ ਉਹ ਆਪਾਂ ਇੱਥੋਂ ਕੁੰਡਾ ਪਾਉਣਾ। ਡਿਜ਼ਾਈਨ ਦੀ ਆਪਾਂ ਦੂਜੀ ਸਿਲਾਈ ਤੁਹਾਨੂੰ ਪਾ ਕੇ ਦੱਸਤੀ ਹੈ। ਅਤੇ ਵੀਡੀਓ ਨੂੰ ਸ਼ੇਅਰ ਅਤੇ ਚੈਨਲ ਨੂੰ subscribe ਜ਼ਰੂਰ ਕਰ ਲਿਓ ਜੀ, ਅਤੇ ਵੀਡੀਓ ਲਾਈਕ ਵੀ ਕਰ ਦਿਆ ਕਰੋ ਜੀ। ਆਪ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਬਸ ਆਹੀ ਚਾਰ ਸਿਲਾਈਆਂ ਦਾ ਡਿਜ਼ਾਈਨ ਹੈ, ਚਾਰ ਸਿਲਾਈਆਂ ਪੈਂਦੀਆਂ, ਇੱਕ ਇੱਕ ਕੁੰਡੇ 'ਤੇ ਡਿਜ਼ਾਈਨ ਬਣਦਾ ਜੀ। ਅਤੇ ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ, ਅਤੇ ਮੈਨੂੰ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ ਜੇ ਕੋਈ ਗਲਤੀ ਹੁੰਦੀ ਹੈ ਤਾਂ ਮੈਥੋਂ, ਆਪਾਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।